ਯਾਰ ਕਿਸਾਨਾਂ ਨੇ ਜੇ ਕੀਤਾ, ਤੁਸੀਂ ਪਹਿਲਾਂ ਕੀਤਾ ਤਾਂ ਕਿਸਾਨਾਂ ਨੇ ਕੀਤਾ, ਐਡੇ ਤਾਂ ਕਿਸਾਨ ਕਮਲੇ ਹੈ ਨਹੀਂ। ਉਹਦੇ ਵਿੱਚ ਫਿਰ DSP ਸਾਹਿਬ ਨੇ ਜੇ ਕਿਸਾਨ ਦੀ ਕਿਸੇ ਦੀ ਮੈਂ ਕੋਈ ਵੀਡੀਓ ਨਹੀਂ ਸੁਣੀ, ਇੱਕ ਵੀਡੀਓ ਸੁਣੀ ਜਿਹਦੇ ਵਿੱਚ ਉਹਨਾਂ ਨੇ ਗਾਲ ਵੀ ਕੱਢੀ DSP ਸਾਹਿਬ ਨੇ। ਜੇ ਤੁਹਾਡੇ ਦਫ਼ਤਰ ਦੇ ਬਾਹਰ ਧਰਨਾ ਲੱਗਾ, ਤੁਹਾਡਾ ਵੈਸੇ ਹੀ ਜਾਣਾ ਨਹੀਂ ਬਣਦਾ ਕਿਤੇ। ਜੇ ਤੁਹਾਨੂੰ ਐਮਰਜੈਂਸੀ ਕਿਤੇ ਜਾਣਾ ਪੈ ਹੀ ਜਾਂਦਾ, ਜੇ ਤੁਸੀਂ ਕਹਿੰਦੇ ਹੋ ਜਿੱਦਾਂ ਵੀ ਮੈਨੂੰ ਜੇਲ੍ਹ 'ਚ ਜਾਣਾ ਜ਼ਰੂਰੀ ਹੈ, ਤੇ ਉੱਥੇ ਕੁਝ ਹੋਰ ਵੀ ਬੰਦਾ ਜੇਲ੍ਹ 'ਚ ਜਾ ਸਕਦਾ। ਜੇ ਤੁਹਾਡਾ ਦਫ਼ਤਰ ਘੇਰਿਆ, ਇਹਦਾ ਮਤਲਬ ਤੁਸੀਂ ਦਫ਼ਤਰ ਛੱਡ ਕੇ ਭੱਜਣਾ ਚਾਹੁੰਦੇ ਹੋ। ਕਿਸਾਨਾਂ ਦੇ ਵਿੱਚੋਂ ਕਿਸਾਨ ਜਿਹੜੇ ਉੱਥੇ ਸੀਨੀਅਰ ਲੀਡਰ ਉੱਥੇ ਬੈਠੇ ਨੇ, ਉਹ ਵੀ ਕੋਈ ਏਡੇ ਨਿਆਣੇ ਨਹੀਂ ਹੈਗੇ ਵੀ ਜਿਹੜੇ ਆਪਣੇ ਪੰਜਾਬ ਦੀ ਧੀ ਦੇ ਗਲ ਪੈ ਜਾਣਗੇ। ਮੈਂ ਤੇ ਖੁਦ ਸੁਣਿਆ ਬੀਬੀ ਨੇ ਇਹ ਗੱਲ ਕਹੀ ਵੀ ਮੇਰਾ ਜੂੜਾ ਪੁੱਟਿਆ। ਤੁਸੀਂ ਵੀ ਸਾਰਿਆਂ ਨੇ ਵੀਡੀਓ ਦੇਖੀ ਹੈ, ਜੂੜਾ ਖੁੱਲਿਆ ਤੇ ਜੇ ਜੂੜੇ ਨੂੰ ਹੱਥ ਪਾਇਆ ਹੋਵੇ ਜਾਂ ਕਿਸੇ ਨੂੰ ਤਾਂ ਜੂੜਾ ਖੁੱਲ੍ਹਦਾ ਤੇ ਹੈ ਨਾ। ਮੈਂ ਤੇ ਸਰਕਾਰ ਨੂੰ ਬੇਨਤੀ ਕਰਦਾ ਜਾਂ ਆਪਣੇ ਅਫਸਰਾਂ ਨੂੰ, ਪਹਿਲੀ ਗੱਲ ਤਾਂ DSP ਸਾਹਿਬ ਨੂੰ ਉੱਥੋਂ ਬਦਲ ਦਿੱਤਾ ਜਾਵੇ।
Nabha ਦੀ DSP mandeep kaur cheema ਦਾ ਮਸਲਾ ਹੁਣ ਤੂਲ ਫੜਦਾ ਨਜ਼ਰ ਆ ਰਿਹਾ ਹੈ। ਨਾ ਸਿਰਫ ਲੰਘੇ ਦਿਨ ਦੀ ਇਹ ਘਟਨਾ, ਸਗੋਂ ਇਸ ਤੋਂ ਪਹਿਲਾਂ ਦੀਆਂ ਕੁਝ ਘਟਨਾਵਾਂ, ਕਈ ਦੋ ਹਜ਼ਾਰ ਅਠਾਰਾਂ ਦੀਆਂ, ਦੋ ਹਜ਼ਾਰ ਪੰਜ ਦੀਆਂ ਬੜੀਆਂ ਘਟਨਾਵਾਂ ਹੁਣ ਖੁੱਲ੍ਹ ਕੇ ਸਾਹਮਣੇ ਆ ਰਹੀਆਂ ਨੇ ਔਰ ਵਿਰੋਧ ਆਭਾਸ ਸ਼ੁਰੂ ਹੋ ਚੁੱਕਿਆ ਹੈ mandeep kaur cheema ਨੂੰ ਲੈ ਕੇ। ਪਰ ਆਖਿਰਕਾਰ ਕਿਉਂ, ਇਹਦੇ ਪਿਛਲੀ ਕਹਾਣੀ ਕੀ ਹੈ, ਅਠਾਰਾਂ ਤੇ ਪੰਜ ਦੇ ਵਿੱਚ ਹੋਇਆ ਕੀ ਹੈ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਮੇਰੇ ਨਾਲ ਸਰਦਾਰ ਭੁਪਿੰਦਰ ਸਿੰਘ ਗੋਤਰਾ ਮੌਜੂਦ ਨੇ। ਗੋਤਰਾ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਗੋਤਰਾ ਸਾਹਿਬ, mandeep kaur cheema ਜਿਹੜੀ DSP nabha, ਲੰਘੇ ਦਿਨੀ ਇੱਕ ਵੀਡੀਓ ਵਾਇਰਲ ਹੁੰਦੀ ਆ, ਆਪਾਂ ਉਸ ਵੀਡੀਓ ਦਾ ਹੀ ਜ਼ਿਕਰ ਪਹਿਲਾਂ ਕਰਦੇ ਹਾਂ। ਇੱਕ ਵੱਡਾ ਐਲੀਗੇਸ਼ਨ ਪੁਲਿਸ ਨੇ ਲਾਇਆ ਕਿ ਕਿਸਾਨਾਂ ਨੇ mandeep kaur cheema ਦੇ ਜੂੜੇ ਤੱਕ ਹੱਥ ਪਾ ਲਿਆ। ਖਬਰਾਂ ਚੱਲ ਪਈਆਂ ਕਿ ਪੁਲਿਸ ਨੂੰ ਹੀ ਹੱਥ ਪਾ ਲਿਆ ਗਿਆ, ਸ਼ਰੇਆਮ ਗੁੰਡਾਗਰਦੀ ਸ਼ੁਰੂ ਹੋ ਗਈ। ਇਹ ਕੀ ਚੱਲ ਰਿਹਾ ਜੀ?
ਸਤਿ ਸ਼੍ਰੀ ਅਕਾਲ ਜੀ। ਮੇਰੇ ਜਿੰਨੇ ਵੀ ਸੱਜਣ ਭੈਣ ਭਰਾ ਦੇਖਦੇ ਨੇ ਵੀਡੀਓ, ਤੇ ਤੁਹਾਡਾ ਮੈਂ ਸਵਾਗਤ ਕਰਦਾ ਚੈਨਲ ਤੇ ਜਿਹੜੇ ਆਏ ਹੋ। ਗੱਲ ਇਹ ਵੀ ਮਸਲਾ ਤੂਲ ਫੜਦਾ ਜਾਂਦਾ ਹੈ। ਸ਼ਾਇਦ ਇੱਕ ਦਿਨ ਤੁਸੀਂ ਪਹਿਲਾਂ ਸੁਣਿਆ ਹੋਗਾ, ਇੱਕ ਮੀਟਿੰਗ ਹੋਈ ਸੀ ਸਰਕਾਰ ਦੀ, ਜਿਹਦੇ ਵਿੱਚ ਸਰਕਾਰ ਕਹਿੰਦੇ ਸੀ ਵੀ ਤਾਮ ਦਾਮ ਦੰਡ ਜੋ ਵੀ ਲੱਗੇ ਲਾਇਓ ਵੀ ਅਸੀਂ ਇਲੈਕਸ਼ਨ ਜਿੱਤਣੀ ਹੈ, ਵੋਟ ਕਰਨੀ। ਉਹ ਕਹਿਣ ਦਾ ਮਤਲਬ ਇਹ ਹੈ ਕਿ ਸਾਡੇ ਪੰਜਾਬੀਆਂ ਨੂੰ ਆਪਸ ਦੇ ਵਿੱਚ ਇੰਨਾ ਕੁ ਉਲਝਾ ਦਿਓ ਕਿ ਇਹ ਦੁਖੀ ਹੋ ਕੇ ਕਹਿਣ ਯਾਰ ਇਹਨਾਂ ਨੂੰ ਵੋਟ ਪਾ ਦਿਓ, ਆਪਣੀ ਜਾਨ ਛਡਾਓ। ਹੁਣ ਗੱਲ ਇਹ ਹੈ ਵੀ ਕੱਲ੍ਹ ਦਾ ਜਿਹੜਾ ਮਸਲਾ ਹੈ, ਉੱਥੇ ਕਿਸਾਨਾਂ ਨੇ ਧਰਨਾ ਦਿੱਤਾ। ਉਹ ਧਰਨਾ ਦੇਣ ਦਾ ਕਾਰਨ ਕੀ ਸੀ? ਪਹਿਲਾਂ ਕਿਸੇ ਨੇ ਇਹ ਤਾਂ ਗੱਲ ਕੀਤੀ ਨਹੀਂ ਵੀ ਧਰਨਾ ਦਿੱਤਾ ਕਿਉਂ। ਇਹ ਜ਼ਰੂਰ ਮਸਲਾ ਉਲਝਾਤਾ ਕਿ DSP ਨਾਲ ਕਿਸਾਨਾਂ ਦੀ ਜਾਂ ਕਿਸਾਨਾਂ ਦੇ ਨਾਲ DSP ਦੀ ਲੜਾਈ ਹੋ ਗਈ। ਕਿ ਧਰਨਾ ਦੇਣ ਦਾ ਮੇਨ ਕਾਰਨ ਕੀ ਸੀ? ਕਿਸਾਨ ਉੱਥੇ ਇਕੱਠੇ ਹੋਏ ਸੀ, ਉਹ ਟਰਾਲੀ ਦਾ ਰੌਲਾ ਸੀ ਇੱਕ ਤਾਂ ਵੀ ਉਹਦੇ ਵਾਸਤੇ ਹੀ ਪਰਚਾ ਕਰਾਉਣਾ, ਪੁਲਿਸ ਪਰਚਾ ਕਰ ਨਹੀਂ ਰਹੀ ਸੀ। ਪੁਲਿਸ ਪਰਚਾ ਨਾ ਕਰਨ ਦੀ ਵਜ੍ਹਾ ਕਰਕੇ ਕਿਸਾਨਾਂ ਨੇ ਉੱਥੇ ਧਰਨਾ ਦੇ ਕੇ ਬੈਠ ਗਏ। ਹੁਣ ਗੱਲ ਆ ਗਈ DSP ਸਾਹਿਬ ਦੀ। ਜੇ DSP ਸਾਹਿਬ ਨੇ ਉੱਥੇ ਕੱਲ੍ਹ ਤੁਹਾਡੇ ਦਫ਼ਤਰ ਦੇ ਬਾਹਰ ਧਰਨਾ ਦਿੱਤਾ, ਤੁਸੀਂ ਕਿਸੇ ਸੀਨੀਅਰ ਅਫਸਰ ਨੂੰ, ਕੋਈ ਐਸਐਸਪੀ ਰੈਂਕ, ਕੋਈ ਹੋਰ ਤੁਹਾਡੇ ਤੋਂ ਸੀਨੀਅਰ ਅਫਸਰ ਨੇ, ਉਹਨਾਂ ਨਾਲ ਬੁਲਾ ਕੇ ਉਹਨਾਂ ਦੀ ਮੀਟਿੰਗ ਕਰਾ ਦਿਓ ਤੇ ਧਰਨਾ ਤੁਸੀਂ ਚੁਕਾਉਣ ਦੀ ਕੋਸ਼ਿਸ਼ ਕਰੋ ਕਿ ਨਾ ਤੁਸੀਂ ਧਰਨੇ ਨੂੰ ਦੇਖਦੇ ਰਹੋ।
ਧਰਨਾ ਕਿਤੇ ਵੀ ਲਾ ਦਈਏ ਆਪਾਂ, ਕਿਤੇ ਵੀ ਚਾਹੇ ਜਿੱਥੇ ਵੀ ਲੱਗਾ ਕਿਸਾਨਾਂ ਦਾ, ਕਿਸਾਨ ਇੱਕ ਸਾਡੇ, ਅਸੀਂ ਸਾਰੇ ਕਿਸਾਨ ਪਰਿਵਾਰਾਂ ਦੇ ਜੇ ਰੋਟੀ ਪੈਦਾ ਕਣਕ ਕਰਦੇ ਨੇ ਤੇ ਰੋਟੀ ਹੀ ਖਾਂਦੇ ਹਾਂ, ਉਸ ਦੇ ਵਿੱਚੋਂ ਸਾਰੇ ਹੀ ਆਏ ਹਾਂ। ਤੇ ਜੇ ਡੀਐਸਪੀ ਸਾਹਿਬ ਜਿਹੜੇ ਇਹ ਵੀ ਕਿਸਾਨ ਪਰਿਵਾਰ ਦੇ ਵਿੱਚੋਂ ਹੀ ਨੇ, ਕਿਸਾਨਾਂ ਦੇ ਵਿੱਚੋਂ ਪੰਜਾਬੀ ਪਰਿਵਾਰ, ਚਲੋ ਆਪਾਂ ਸਾਰੇ ਛੱਡਦੇ ਨੇ, ਪੰਜਾਬ ਦੇ ਤੇ ਰਹਿਣ ਵਾਲੇ ਨੇ ਨਾ। ਹੁਣ ਗੱਲ ਇੱਥੇ ਆ ਗਈ ਕਿ ਝਗੜਾ ਹੋ ਗਿਆ ਵੀ ਡੀਐਸਪੀ ਸਾਹਿਬ ਕਹਿੰਦੇ ਜੀ ਮੈਂ ਜਾਣਾ ਸੀ। ਜੇ ਝਗੜੇ ਵਾਲੀ ਨੌਬਤ ਤੁਸੀਂ ਦੇਖੋ ਵੀ ਮੇਰੇ ਹਿਸਾਬ ਨਾਲ ਕੋਈ ਤੀਹ ਪੈਂਤੀ ਮੁਲਾਜ਼ਮ ਸੀ ਉੱਥੇ ਉਸ ਵੇਲੇ ਜਦੋਂ ਇਹ ਗੱਲ ਹੋਈ। ਪਹਿਲੀ ਗੱਲ ਤਾਂ ਇੱਕ ਸੀਨੀਅਰ ਅਫਸਰ ਨੂੰ ਬਾਹਰ ਆਉਣ ਦੀ ਜ਼ਰੂਰਤ ਕੀ, ਜਦੋਂ ਤੁਹਾਨੂੰ ਪਤਾ ਵੀ ਧਰਨਾ ਲੱਗਿਆ? ਤੁਸੀਂ ਇਹ ਤਾਂ ਕਹਿ ਕੇ ਆ ਸਕਦੇ ਹੋ ਕਿ ਇਹਨਾਂ ਦੇ ਬੰਦੇ ਜਿਹੜੇ ਚਾਰ ਮੋਤਬਰ, ਕਿਤੇ ਵੀ ਧਰਨਾ ਹੁੰਦਾ ਹੈ ਸਾਡੀ ਪੁਲਿਸ ਦੀ ਇਹ ਥਿਊਰੀ ਹੁੰਦੀ ਹੈ ਕਿ ਉਹਨਾਂ ਦੇ ਕੋਈ ਪੰਜ ਚਾਰ ਮੋਤਬਰ ਜਿਹੜੇ ਵੀ ਬੰਦੇ ਉਹ ਕਹਿਣ, ਉਹਨਾਂ ਨੂੰ ਬੁਲਾ ਕੇ ਉਹਨਾਂ ਨਾਲ ਮੀਟਿੰਗ ਕੀਤੀ ਜਾਂਦੀ, ਉਹਨਾਂ ਦਾ ਮਸਲਾ ਸੁਣਿਆ ਜਾਂਦਾ, ਪੁੱਛਿਆ ਜਾਂਦਾ ਵੀ ਕੀ ਮਸਲਾ ਤੁਹਾਡਾ, ਆਪਾਂ ਉਹਦਾ ਕੀ ਹੱਲ ਤੁਸੀਂ ਚਾਹੁੰਦੇ ਹੋ, ਉਹਦੇ ਬਾਰੇ ਫਿਰ ਮੀਟਿੰਗ ਚੱਲਦੀ, ਉਹ ਗੱਲਬਾਤ ਹੁੰਦੀ ਹੈ। ਪਰ ਕੱਲ੍ਹ ਜਦੋਂ ਇਹ ਗੱਲ ਹੋਈ ਹੈ ਤੇ ਫਿਰ ਦੇਖੋ ਡੀਐਸਪੀ ਸਾਹਿਬ ਦੇ ਗੱਡੀ ਜਿੱਥੇ ਖ ਦਫ਼ਤਰ ਦੇ ਅੱਗੇ ਵੀ ਰਸਤਾ, ਇੱਕ ਰਸਤਾ ਪਿੱਛੇ ਵੀ ਹੈ। ਜੇ ਤੁਹਾਨੂੰ ਜਾਣਾ ਐਮਰਜੈਂਸੀ ਪੈ ਗਿਆ, ਪਹਿਲੀ ਗੱਲ ਤੇ ਜੇ ਤੁਹਾਡੇ ਦਫ਼ਤਰ ਦੇ ਬਾਹਰ ਧਰਨਾ ਲੱਗਾ ਤੁਹਾਡਾ ਵੈਸੇ ਹੀ ਜਾਣਾ ਨਹੀਂ ਬਣਦਾ ਕਿਤੇ। ਜੇ ਤੁਹਾਨੂੰ ਐਮਰਜੈਂਸੀ ਕਿਤੇ ਜਾਣਾ ਪੈ ਹੀ ਜਾਂਦਾ, ਜੇ ਤੁਸੀਂ ਕਹਿੰਦੇ ਹੋ ਜਿੱਦਾਂ ਵੀ ਮੈਨੂੰ ਜੇਲ੍ਹ 'ਚ ਜਾਣਾ ਜ਼ਰੂਰੀ ਹੈ, ਤੇ ਉੱਥੇ ਕੋਈ ਹੋਰ ਵੀ ਬੰਦਾ ਜੇਲ੍ਹ 'ਚ ਜਾ ਸਕਦਾ। ਜੇ ਤੁਹਾਡਾ ਦਫ਼ਤਰ ਘੇਰਿਆ, ਇਹਦਾ ਮਤਲਬ ਤੁਸੀਂ ਦਫ਼ਤਰ ਛੱਡ ਕੇ ਭੱਜਣਾ ਚਾਹੁੰਦੇ ਹੋ ਤੇ ਜਿਹੜੇ ਧਰਨੇ ਵਾਲੇ ਬੈਠੇ ਆਪੇ ਤੋਂ ਰੌਲਾ ਪਾਈ ਜਾਣਗੇ, ਕਰੀ ਜਾਣਗੇ। ਹੁਣ ਗੱਲ ਇੱਥੇ ਆਉਂਦੀ ਵੀ ਧਰਨੇ ਦੇ ਦੌਰਾਨ ਡੀਐਸਪੀ ਸਾਹਿਬ ਜਦੋਂ ਚੱਲੇ ਨੇ ਤੇ ਉਦੋਂ ਇਹ ਕੀ ਗੱਲਬਾਤ ਹੋਈ ਉੱਥੇ, ਕਿਉਂਕਿ ਮੌਕੇ ਤੇ ਤੇ ਮੈਂ ਮੌਜੂਦ ਨਹੀਂ ਉੱਥੇ ਹੈਗਾ ਵੀ ਜਿਹੜਾ ਮੈਂ ਤੁਹਾਨੂੰ ਪੂਰੀ ਡਿਟੇਲ ਦੇਦਾ, ਸਾਰੀ ਗੱਲ ਦੱਸਦਾ। ਗੱਲ ਇਹ ਹੋਈ ਵੀ ਉੱਥੇ ਜੋ ਹੋਇਆ, ਜੋ ਪਤਾ ਕੀਤਾ ਗਿਆ, ਮੈਂ ਪਤਾ ਕੀਤਾ ਉੱਥੋਂ, ਕਿਉਂਕਿ ਅਸੀਂ ਵੀ ਕਿਸਾਨ ਜਥੇਬੰਦੀ ਨਾਲ ਲਿੰਕ ਰੱਖਦੇ ਹਾਂ। ਮੈਂ ਖੁਦ ਐਮਐਲਏ ਦੇ ਇਲੈਕਸ਼ਨ ਲੜੇ ਕਿਸਾਨ ਜਥੇਬੰਦੀ ਵੱਲੋਂ, ਜਲੰਧਰ ਸੈਂਟਰ ਹਲਕੇ ਤੋਂ ਲੜੇ ਸੀ, ਠੀਕ ਹੈ ਨਾ। ਉਸ ਦੌਰਾਨ ਮੈਂ ਉੱਥੋਂ ਪਤਾ ਕੀਤਾ, ਕਹਿੰਦੇ ਵੀ ਅਸੀਂ ਧਰਨੇ ਤੇ ਬੈਠੇ ਹਾਂ, ਡੀਐਸਪੀ ਸਾਹਿਬ ਗੱਡੀ ਤੇ ਚੱਲੇ ਨੇ ਵੀ ਅਸੀਂ ਲੰਘਣਾ ਇੱਥੋਂ। ਕਿਸਾਨ ਜਥੇਬੰਦੀ ਕਹਿੰਦੀ ਵੀ ਜੇ ਤੁਹਾਡੀ ਐਮਰਜੈਂਸੀ ਤੁਹਾਨੂੰ ਪਈ ਸੀ, ਅਸੀਂ ਐਮਰਜੈਂਸੀ ਵੇਲੇ ਅਸੀਂ ਜਾਣ ਦਈਦਾ, ਅਸੀਂ ਕਿਸੇ ਨੂੰ ਰੋਕਦੇ ਨਹੀਂ, ਐਂਬੂਲੈਂਸ ਆ ਜੇ ਉਹ ਵੀ ਭੇਜਦੇ, ਸਕੂਲ ਬੱਚਿਆਂ ਦੀਆਂ ਜੇ ਬੱਸਾਂ ਉਹ ਵੀ ਭੇਜਦੇ, ਜੇ ਤੁਹਾਨੂੰ ਜਾਣਾ ਤੁਸੀਂ ਸਾਨੂੰ ਕਿਹਾ ਵੀ ਚੱਲੇ ਹੋ, ਪਰ ਤੁਸੀਂ ਸਾਡੇ ਉੱਤੇ ਗੱਡੀ ਚੜਾਉਣ ਲੱਗੇ ਹੋ, ਤੇ ਫਿਰ ਜੇ ਗੱਡੀ ਜਦੋਂ ਬੰਦਾ ਫਿਰ ਮਰਦਾ ਕੀ ਨਹੀਂ ਕਰਦਾ, ਤੁਸੀਂ ਗੱਡੀ ਚੜਾਉਣ ਲੱਗੇ ਹੋ ਤੇ ਫਿਰ ਅਸੀਂ ਰੋਕਾਂਗੇ ਤੇ ਸਹੀ।
ਇਹ ਇਹ ਗੱਲ ਘੁੰਮਦੀ ਹੁਣ ਨਜ਼ਰ ਆ ਰਹੀ ਆ। ਪਹਿਲਾਂ ਗੱਲ ਸੀ ਕਿ ਡੀਐਸਪੀ ਦੇ ਉੱਤੇ ਹੱਥ ਪੈ ਗਿਆ ਜਾਂ ਪੁਲਿਸ ਨੂੰ ਹੱਥ ਪੈ ਗਿਆ, ਪੰਜਾਬ ਦੀ ਧੀ ਨੂੰ ਹੱਥ ਪੈ ਗਿਆ। ਤੁਸੀਂ ਕਹਿ ਰਹੇ ਹੋ ਕਿ ਪੁਲਿਸ ਕਿਸਾਨਾਂ ਤੇ ਗੱਡੀ ਚੜਾਉਣ ਲੱਗੀ ਸੀ।
ਇਹ ਜਿਹੜੀ ਕਿਸਾਨਾਂ ਦੇ ਗੱਡੀ ਚੜਾਉਣ ਵਾਲੀ ਗੱਲ, ਇਹ ਤਾਂ ਹੀ ਮਸਲਾ ਹੋਇਆ ਔਰ ਪੁਲਿਸ ਸਿੱਧੇ ਹੀ ਥੋੜਾ ਜਾ ਕੇ ਆਪਾਂ ਪੁਲਿਸ ਕਿਸਾਨਾਂ ਦੇ ਗਲ ਪੈ ਜਾਏਗੀ। ਕਿਸਾਨਾਂ ਨਾਲ ਜਦੋਂ ਇਹ ਤੂੰ ਤੂੰ ਮੈਂ ਮੈਂ ਇਸ ਗੱਲ ਦੀ ਹੋਈ, ਜਦੋਂ ਚੱਲਣ ਲੱਗੇ ਉਹਨਾਂ ਨੇ ਰੋਕਿਆ ਉਹਨੂੰ, ਮਤਲਬ ਇਹ ਤਾਂ ਨਹੀਂ ਚੜਾਤੀ, ਮਤਲਬ ਚੱਲਣ ਲੱਗਿਆ ਉਹਨੂੰ ਰੋਕਿਆ ਬਈ ਸਾਡੀ ਗੱਲ ਤੇ ਸੁਣੋ। ਗੱਲ ਸੁਣਦੇ ਦੌਰਾਨ ਦੌਰਾਨ ਇਸੇ ਗੱਲ ਦਾ ਤੂੰ ਤੂੰ ਮੈਂ ਮੈਂ ਬਹਿਸ ਇੰਨੀ ਕੁ ਵੱਧ ਗਈ ਕਿ ਗੱਲ ਹੱਥੋਂ ਪਾਈ ਤੱਕ ਆ ਗਈ, ਕਿਉਂਕਿ ਹਮੇਸ਼ਾ ਹੀ ਪੁਲਿਸ ਦਾ ਕੰਮ ਹੈ ਵੀ ਜਦੋਂ ਵੀ ਪਹਿਲਾਂ ਇਹ ਕਾਰਵਾਈ ਕਰਨੀ ਵੀ ਆਪਾਂ ਆਪਣਾ ਜ਼ੋਰ ਚਲਾ ਕੇ ਦੇਖ ਲਈਏ, ਕਿਉਂਕਿ ਕੋਈ ਵੀ ਕਿਤੇ ਵੀ ਧਰਨੇ ਵਾਲਾ ਮੁਲਾਜ਼ਮ ਜਾਂ ਕੋਈ ਵੀ ਜਥੇਬੰਦੀ ਧਰਨੇ ਦੌਰਾਨ ਕਿਸੇ ਪੁਲਿਸ ਅਫਸਰ ਦੇ ਛੇਤੀ ਕੀਤਿਆਂ ਹੱਥੀਂ ਪੈਣ ਤੱਕ ਨਹੀਂ ਜਾਂਦੀ, ਠੀਕ ਹੈ ਨਾ। ਔਰ ਜਦੋਂ ਕਿਸੇ ਨੂੰ ਮਾਰਨ ਤੱਕ ਦਾ ਇਹ ਮਸਲਾ ਆ ਜਾਵੇ, ਯਾਰ ਕਿਸੇ ਦੇ ਹੱਥੀਂ ਪੈਣ ਤੱਕ ਮਸਲਾ ਆ ਜਾਏ, ਫਿਰ ਮਰਦਾ ਕੀ ਨਹੀਂ ਕਰਦਾ, ਅਗਲਾ ਵੀ ਤਾਂ ਆਪਣਾ ਬਚਾਅ ਕਰਦਾ ਹੀ ਹੈ ਨਾ। ਬਾਕੀ ਰਹੀ ਗੱਲ ਵੀ ਡੀਐਸਪੀ ਸਾਹਿਬ ਦੇ ਹੱਥੀਂ ਪੈਣਾ, ਕਿਉਂਕਿ ਉਹ ਉਹ DSP ਸਾਹਿਬ ਸਾਡੇ ਪੰਜਾਬ ਦੀ ਧੀ ਆਪਾਂ ਕਹਾਂਗੇ ਉਹਨੂੰ, ਸਾਡੇ ਪੰਜਾਬ ਦੀ ਕੁੜੀ ਹੈ, ਤੇ ਕਿਸਾਨਾਂ ਦੇ ਵਿੱਚੋਂ ਕਿਸਾਨ ਜਿਹੜੇ ਉੱਥੇ ਸੀਨੀਅਰ ਲੀਡਰ ਉੱਥੇ ਬੈਠੇ ਨੇ, ਉਹ ਵੀ ਕੋਈ ਏਡੇ ਨਿਆਣੇ ਨਹੀਂ ਹੈਗੇ ਵੀ ਜਿਹੜੇ ਆਪਣੇ ਪੰਜਾਬ ਦੀ ਧੀ ਦੇ ਗਲ ਪੈ ਜਾਣਗੇ। ਪਰ ਜਦੋਂ ਇਸ ਮਸਲੇ ਨੂੰ ਤੂਲ ਦੇਣੀ ਹੋਏ, ਜਿੱਦਾਂ ਕਰਨਾ ਏ, ਉਹ ਜੇ ਪੁਲਿਸ ਚਾਰ ਬੰਦਿਆਂ ਦੇ ਉਹਨਾਂ ਦੇ ਗਲ ਪਈ ਤੇ ਜੇ ਅੱਗੋਂ ਜਾਨ ਛਡਾਉਣ ਵਾਸਤੇ ਉਹ ਵੀ ਕਿਤੇ ਹੋਏ ਵਾਧਾ ਘਾਟਾ ਹੋਇਆ, ਪਰ ਉਸ ਮਸਲੇ ਨੂੰ ਇੰਨਾ ਕੁ ਤੂਲ ਦੇ ਦਿੱਤਾ ਗਿਆ ਕਿ ਕਿਸਾਨਾਂ ਨੂੰ ਵੀ ਉਲਝਾ ਦਿੱਤਾ। ਜਿਹੜੀ ਮੈਂ ਪਹਿਲਾਂ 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 ਗੱਲ ਕਹਿ ਕੇ ਹਟਿਆ, ਕਿਸਾਨਾਂ ਨੂੰ ਵੀ ਉਲਝਾ ਦਿੱਤਾ ਤੇ ਪੁਲਿਸ ਨੂੰ ਵੀ ਉਲਝਾ ਦਿੱਤਾ। ਹੁਣ ਸਮਝ ਨਾ ਆਵੇ ਪੁਲਿਸ ਨੂੰ ਵੀ ਪੁਲਿਸ ਉਹਨਾਂ ਤੇ ਕਾਰਵਾਈ ਕਰੇਗਾ, ਕਿਸਾਨ ਉਹਨਾਂ ਤੇ ਕਾਰਵਾਈ ਕਰਨ। ਮਸਲਾ ਇੰਨਾ ਉਲਝ ਗਿਆ। ਉਹਦੇ ਵਿੱਚ ਜੇ DSP ਸਾਹਿਬ ਦੇ ਨਾਲ ਵੀ ਕੋਈ ਵਾਧਾ ਘਾਟਾ ਹੋਇਆ ਤੇ ਸਾਡੇ ਕਿਸਾਨਾਂ ਨਾਲ ਵੀ ਵਾਧਾ ਘਾਟਾ ਹੋਇਆ। ਜੇ ਕਿਸਾਨਾਂ ਦੀਆਂ, ਸਾਡੇ ਕਿਸਾਨ ਜਥੇਬੰਦੀਆਂ ਦੀਆਂ ਧੀਆਂ ਭੈਣਾਂ ਵੀ ਉੱਥੇ ਧਰਨੇ ਤੇ ਬੈਠੀਆਂ, ਜੇ ਉਹਨਾਂ ਨਾਲ ਵੀ ਪੁਲਿਸ ਨੇ ਵਾਧਾ ਕੀਤਾ। ਜਦੋਂ ਇਹੋ ਜਿਹਾ ਲੜਾਈ ਝਗੜਾ ਕਿਤੇ ਵੀ ਹੋ ਜਾਂਦਾ ਤੇ ਕਿਸੇ ਪਾਸੇ ਵਾਧਾ ਘੱਟ ਹੋ ਗਿਆ, ਕਿਸੇ ਪਾਸੇ ਵੱਧ ਹੋ ਗਿਆ, ਇਹ ਜ਼ਰੂਰ ਹੋ ਗਿਆ। ਪਰ ਇਹਦੇ ਵਿੱਚ ਇਹ ਜ਼ਰੂਰ ਹੋ ਗਿਆ ਕਿ ਸਾਡੇ ਕਿਸਾਨ ਭਰਾਵਾਂ ਨੇ ਡਿਊਟੀ ਦੌਰਾਨ ਉਹਨਾਂ ਦੀ ਡਿਊਟੀ ਦੇ ਵਿੱਚ ਵਿਘਨ ਪਾਉਣ ਵਾਲਾ, ਜੋ ਪੁਲਿਸ ਨੇ ਦੱਸਿਆ ਵੀ ਪੁਲਿਸ ਸਾਡੀ ਡਿਊਟੀ 'ਚ ਵਿਘਨ ਪਾਈ, ਸਾਡੇ ਹੱਥ ਹੀ ਪਏ ਜੀ, ਜੇ ਉਹ ਸਾਰਾ ਕੁਝ ਕੀਤਾ ਦੱਸਿਆ, ਉਹਦੇ ਤੇ ਕਾਰਵਾਈ ਬਣਦੀ। ਉਲਟਾ ਕਿਸਾਨ ਤੇ ਆਏ ਸੀ ਕਾਰਵਾਈ ਆਪਣੀ ਕਰਾਉਣ ਵੀ ਪਰਚਾ ਦਰਾਉਣ, ਉਲਟਾ ਕਾਰਵਾਈ ਪਰਚਾ ਉਹਨਾਂ ਦੇ ਕਰਾ ਕੇ ਬਹਿ ਗਏ ਵੀ ਹਾਂ ਆਹ ਗੱਲ ਹੋਈ, ਜੋ ਕਿ ਇਹ ਨਹੀਂ ਹੋਣਾ ਚਾਹੀਦਾ ਸੀ।
ਨਹੀਂ, ਮੈਂ ਕੱਲ ਸੁਣਦਾ ਸੀ ਜਦੋਂ DSP mandeep kaur ਬੋਲਦੇ ਸੀ ਮੁੜ ਕੇ ਮੀਡੀਆ ਸਾਹਮਣੇ, ਉਹ ਕਹਿੰਦੇ ਧੱਕਾ ਮੁੱਕੀ ਹੋਈ ਹੈ ਮੇਰੇ ਨਾਲ, ਧੱਕਾ ਮੁੱਕੀ ਵੀ ਕੀਤੀ ਹੈ, ਮੁੱਕੀਆਂ ਵੀ ਕਹਿੰਦੇ ਮਾਰੀਆਂ ਗਈਆਂ ਨੇ। ਇਹ ਬਹੁਤ ਵੱਡਾ ਐਲੀਗੇਸ਼ਨ ਹੋ ਜਾਂਦਾ ਕਿ ਕਿਸਾਨ ਫਿਰ ਮਤਲਬ ਮਾਰਾਮਾਰੀ ਤੇ ਉਤਰ ਆਏ ਸੀ।
ਜਦੋਂ ਧੱਕਾ ਮੁੱਕੀ ਹੋਣ ਦੀ ਨੌਬਤ ਕਦੋਂ ਆਈ, ਮੈਂ ਤੁਹਾਨੂੰ ਪਹਿਲਾਂ ਦੱਸ ਗਿਆ ਵੀ ਧੱਕਾ ਮੁੱਕੀ ਹੋਣ ਦੀ ਨੌਬਤ ਕਦੋਂ ਆਈ। ਜਦੋਂ ਗੱਲ ਕਰਦੇ ਉੱਥੇ, ਜਦੋਂ ਪੁਲਿਸ ਨੇ ਧੱਕਾ ਕਰਨਾ ਪਹਿਲਾਂ ਸ਼ੁਰੂ ਕੀਤਾ, ਉਸ ਤੋਂ ਬਾਅਦ ਧੱਕਾ ਮੁੱਕੀ ਦੀ ਨੌਬਤ ਆਈ। ਫਿਰ ਸਾਡੇ ਬੀਬੀਆਂ ਦੇ ਉੱਥੇ ਕੱਪੜੇ ਵੀ ਪਾੜੇ ਦੇਖੇ, ਤੇ ਮੈਂ ਵੀਡੀਓ ਤੁਹਾਨੂੰ ਦਿਖਾ ਦੇ ਦੇਖੀ ਹੋਣੀ ਹੈ।
ਇਹ ਪੁਲਿਸ ਨੇ ਕੀਤਾ ਜੀ?
ਆਹ ਇੱਦਾਂ ਪੁਲਿਸ ਕੋਲੋਂ ਹੋਇਆ। ਪੁਲਿਸ ਨੇ ਜਦੋਂ ਕੀਤਾ ਤੇ ਫਿਰ ਉਹਨਾਂ ਨੇ ਵੀ ਕੀਤਾ, ਆਪਣੀ ਜਾਨ ਬਚਾਉਣ ਵਾਸਤੇ ਕਹਿ ਦਈਏ। ਉਹਦੇ ਵਿੱਚ ਸਗਾ DSP ਸਾਹਿਬ ਨੇ ਜੇ ਕਿਸਾਨ ਦੀ ਕਿਸੇ ਦੀ ਮੈਂ ਕੋਈ ਵੀਡੀਓ ਨਹੀਂ ਸੁਣੀ, ਇੱਕ ਵੀਡੀਓ ਸੁਣੀ ਜਿਹਦੇ ਵਿੱਚ ਉਹਨਾਂ ਨੇ ਗਾਲ ਵੀ ਕੱਢੀ DSP ਸਾਹਿਬ ਨੇ, ਜਦ ਕਿ ਉਹ ਵੀਡੀਓ ਮੇਰਾ ਖਿਆਲ ਸ਼ਾਇਦ ਡਿਲੀਟ ਕਰਤੀ, ਜੇ ਕਿਤੇ ਹੋਵੀ ਤਾਂ ਮੈਂ ਤੁਹਾਨੂੰ ਉਹ ਦਿਆਂਗਾ। ਉੱਥੇ ਮਤਲਬ ਲੜਾਈ ਦੇ ਦੌਰਾਨ ਜਦੋਂ ਵੱਧ ਘੱਟ ਹੋ ਗਿਆ, ਫਿਰ ਕਿਸੇ ਵੱਲ ਇਹ ਨਹੀਂ ਦੇਖਿਆ ਜਾਂਦਾ। ਉਸ ਵੇਲੇ ਇਹ ਨਹੀਂ ਦੇਖਿਆ ਗਿਆ ਵੀ ਹੁਣ ਪੁਲਿਸ ਹੈ ਜਾਂ ਸਿਵਲ ਹੈ। ਪੁਲਿਸ ਨੇ ਜਿੰਨਾ ਕੁ ਆਪਣਾ ਜ਼ੋਰ ਲਾਉਂਦਾ ਸੀ ਲਾਇਆ, ਜਿੰਨਾ ਕਿ ਕਿਸਾਨਾਂ ਕੋਲੋਂ ਸਾਡਿਆਂ ਕੋਲ ਜ਼ੋਰ ਲੱਗਾ ਆਪਣਾ ਬਚਾਉਣ ਵਾਸਤੇ, ਇਹ ਸਾਰਾ ਕੁਝ ਫਿਰ ਲੜਾਈ ਦੇ ਦੌਰਾਨ ਵਾਧਾ ਘਾਟਾ ਚੱਲ ਜਾਂਦਾ, ਇਹ ਤਾਂ ਹੋਣਾ ਹੀ ਹੈ। ਤੇ ਜਿਹਦਾ ਰਿਜ਼ਲਟ ਆਪਾਂ ਤੁਹਾਡੇ ਸਾਹਮਣੇ ਹੈ, ਉਹ ਮੈਂ ਪਹਿਲਾਂ ਕਹਿ ਕੇ ਹਟਿਆ ਵੀ ਲੜਾਈ ਤੇ ਸਾਡੇ ਪੰਜਾਬੀਆਂ ਦੀ ਆਪਸ ਵਿੱਚ ਕਰਾਤੀ ਨਾ, ਚਾਹੇ ਪੁਲਿਸ ਮੁਲਾਜ਼ਮ ਸੀ ਚਾਹੇ ਸਾਡੇ ਕਿਸਾਨ ਸੀ, ਲੜਾਈ ਤੇ ਸਾਡੀ ਆਪਸੀ ਹੈ ਨਾ।
ਨਹੀਂ, ਉਂਝ ਗੋਤਰਾ ਸਾਹਿਬ, ਕਈ ਤਾਂ ਐਵੇਂ ਹੀ ਕਹਿ ਰਹੇ ਆ ਕਿ ਇਹ ਗੱਲਾਂ ਹੀ ਨੇ ਕਿ ਹੱਥੋਂ ਪਾਈ ਹੋਈ ਹੈ ਜਾਂ ਮੁੱਕੀਆਂ ਵੱਜੀਆਂ। ਕਹਿੰਦੇ ਬੀਬੀ ਨੂੰ ਤਾਂ ਇੱਕ ਇੱਕ ਫੇਟ ਨਹੀਂ ਵੱਜੀ ਸਾਰੇ ਮਾਮਲੇ 'ਚ।
ਮੈਂ ਤੇ ਖੁਦ ਸੁਣਿਆ ਬੀਬੀ ਨੇ ਇਹ ਗੱਲ ਕਹੀ ਵੀ ਮੇਰਾ ਜੂੜਾ ਪੁੱਟਿਆ। ਤੁਸੀਂ ਵੀ ਸਾਰਿਆਂ ਨੇ ਵੀਡੀਓ ਦੇਖੀ ਹੈ, ਜੂੜਾ ਖੁੱਲਿਆ ਤੇ ਜੇ ਜੂੜੇ ਨੂੰ ਹੱਥ ਪਾਇਆ ਹੋਵੇ ਜਾਂ ਕਿਸੇ ਨੂੰ ਤਾਂ ਜੂੜਾ ਖੁੱਲ੍ਹਦਾ ਤੇ ਹੈ ਨਾ, ਉਹ ਖੁੱਲਿਆ ਤੇ ਜੂੜਾ ਕਿਤੇ ਹੈ ਨਹੀਂ, ਠੀਕ ਹੈ ਨਾ। ਧੱਕਾ ਮੁੱਕੀ ਦੇ ਵਿੱਚ ਤਾਂ ਕੀ ਪਤਾ ਕੀ ਹੋਇਆ, ਧੱਕਾ ਮੁੱਕੀ ਤਾਂ ਕਿਤੇ ਵੀ ਹੋ ਸਕਦੀ, ਕਿਤੇ ਵੀ ਧੱਕਾ ਮੁੱਕੀ ਤੇ ਇਹੋ ਜਿਹੇ ਰੌਲੇ ਜੋ ਕੋਈ ਹੋਣ ਲੱਗ, ਕੋਈ ਜਾਣ ਬੁੱਝ ਕੇ ਕਿਤੇ ਨਾ ਕਿਸੇ ਨਾਲ ਹੁੰਦੀ ਧੱਕਾ ਮੁੱਕੀ ਹੋਦੀ। ਵੀ ਜੇ ਆਪਾਂ ਕਹੀਏ ਜੂੜਾ ਕਿਤੇ ਖੁੱਲਿਆ ਦਿਖਾ ਦਿਓ, ਤੁਸੀਂ ਮੈਨੂੰ ਕਿਹਾ ਵੀ ਜੂੜਾ ਖੁੱਲਿਆ ਦਿਖਾਇਆ, ਦੇਖਿਆ ਕਿਸੇ ਨੇ? ਜਦੋਂ ਵੀ ਉਹਨਾਂ ਨੇ ਗੱਡੀ ਦੇ ਵਿੱਚ ਬੈਠਣ ਤੱਕ ਜੂੜਾ ਉਹਨਾਂ ਦਾ ਖੁੱਲਿਆ ਨਹੀਂ ਸੀ ਹੈਗਾ।
ਉਹ ਬਲੇਮ ਆਪਾਂ ਜਿਹਨੂੰ ਮਰਜ਼ੀ ਕਰੀਏ, ਬਲੇਮ ਜਿੰਨਾ ਮਰਜ਼ੀ ਕਿਸੇ ਨੂੰ ਕਰ ਦਿਓ, ਕਿਸਾਨਾਂ ਨੇ ਜੋ ਵੀ ਕਿਹਾ, ਪਰ ਯਾਰ ਕਿਸਾਨਾਂ ਨੇ ਜੇ ਕੀਤਾ, ਤੁਸੀਂ ਪਹਿਲਾਂ ਕੀਤਾ ਤਾਂ ਕਿਸਾਨਾਂ ਨੇ ਕੀਤਾ, ਐਡੇ ਤਾਂ ਕਿਸਾਨ ਕਮਲੇ ਹੈ ਨਹੀਂ।
ਗੋਤਰਾ ਸਾਹਿਬ, ਹੁਣ ਅੱਗੇ ਵਧਦੇ ਹਾਂ ਤੇ ਮੈਂ ਜ਼ਿਕਰ ਕਰਨਾ ਚਾਹੁੰਦਾ ਦੋ ਹਜ਼ਾਰ ਅਠਾਰਾਂ ਦਾ। ਦੋ ਹਜ਼ਾਰ ਅਠਾਰਾਂ ਦੇ ਵਿੱਚ ਇੰਡੀਅਨ ਐਕਸਪ੍ਰੈਸ ਅਖਬਾਰ ਦਾ ਇੱਕ ਆਰਟੀਕਲ ਲੱਗਿਆ। ਉਹਦੇ 'ਚ ਆਰਟੀਕਲ ਇਹ ਲਾਇਆ ਗਿਆ ਕਿ ਇਸ ਮਹਿਲਾ ਨੂੰ, ਜਿਹੜੀ ਉਸ ਵੇਲੇ ਵੀ DSP ਸੀ, ਇਹਦੇ ਇਹਨੂੰ ਡਿਮੋਟ ਕਰਨ ਦੇ ਪ੍ਰੋਗਰਾਮ ਦੇ ਉੱਤੇ ਸਾਈਨ ਕਰ ਦਿੱਤੇ ਗਏ ਉਸ ਵੇਲੇ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵੱਲੋਂ, ਔਰ ਕਹਿੰਦੇ ਕਿ ਪੁਲਿਸ ਵੱਲੋਂ ਜਾਂ ਸਰਕਾਰ ਵੱਲੋਂ ਇਸ ਬੀਬੀ ਨੂੰ, ਯਾਨੀ ਕਿ mandeep kaur ਨੂੰ ਕਾਂਸਟੇਬਲ ਰੈਂਕ ਆਫਰ ਕੀਤਾ ਗਿਆ ਸੀ। ਇਹਦੇ ਬਾਰੇ ਵੀ ਜਾਣਕਾਰੀ ਦਿਓ ਕਿ ਆਖਰ ਕਿਉਂ?
ਕਿਉਂਕਿ ਉਸ ਵੇਲੇ ਦੀ ਗੱਲ ਇਹ ਕਿ ਇਹ ਜਿਹੜੇ DSP ਸਾਹਿਬ ਸੀ, ਉਸ ਵੇਲੇ ਇਹਨਾਂ ਨੇ ਪਲੱਸ ਟੂ ਕੀਤੀ ਸੀ ਜਦੋਂ ਇਹ ਗੇਮਾਂ ਦੇ ਵਾਸਤੇ ਬਾਹਰ ਗਏ। ਬਾਹਰ ਗਏ ਤੋਂ ਬਾਅਦ ਗੇਮ ਦੇ ਵਿੱਚ ਗੋਲਡ ਮੈਡਲ ਜਿੱਤਿਆ। ਮੈਡਲ ਜਿੱਤਣ ਤੋਂ ਬਾਅਦ ਜਦੋਂ ਆਏ, ਉਦੋਂ ਕੈਪਟਨ ਸਾਹਿਬ ਦੀ ਸਰਕਾਰ ਸੀ ਇੱਥੇ ਪੰਜਾਬ ਦੇ ਵਿੱਚ। ਉਹ ਆਂਦਿਆਂ ਜਿੱਦਾਂ ਕਹਿ ਦਈਏ ਵੀ ਚੱਕਿਆ ਜੀ, ਸਾਰੇ ਸਰਕਾਰ ਨੇ ਚੱਕ ਕੇ ਜੀ ਇਹਨਾਂ ਨੂੰ DSP ਕਰਤਾ ਜੀ, DSP ਭਰਤੀ ਕਰਤਾ ਜੀ, ਸਾਡੇ ਸਪੋਰਟਸਮੈਨ ਨੂੰ ਗੋਲਡ ਮੈਡਲ ਜਿਹੜੇ DSP ਕਰਤਾ। ਪਰ ਜਦ ਕਿ DSP ਭਰਤੀ ਕਰਨ ਵਾਸਤੇ ਘੱਟ ਤੋਂ ਘੱਟ ਗ੍ਰੈਜੂਏਟ ਚਾਹੀਦਾ। ਜਦੋਂ ਇਹਦੇ ਵਾਸਤੇ ਸਵਾਲ ਉੱਠੇ ਕਿ ਇੱਕ ਪਲੱਸ ਟੂ ਨੂੰ ਤੁਸੀਂ DSP ਕਿੱਦਾਂ ਭਰਤੀ ਕਰ ਲਿਆ, ਫਿਰ ਕੈਪਟਨ ਸਾਹਿਬ ਨੇ ਉਸ ਵੇਲੇ ਇਹ ਲਿਖ ਕੇ ਦੇ ਦਿੱਤਾ ਵੀ ਇਹਨਾਂ ਨੂੰ ਜਿਹੜੀ ਕਾਂਸਟੇਬਲ ਭਰਤੀ ਕੀਤਾ ਜਾਵੇ।
ਨਹੀਂ, ਉਸ ਵੇਲੇ ਡਿਮੋਟ ਕਰ ਦਿੱਤਾ ਸੀ ਜਾਂ DSP ਰੈਂਕ ਤੋਂ ਹੀ ਲਾਹ ਦਿੱਤਾ ਸੀ, ਕੱਢ ਦਿੱਤਾ ਸੀ ਪੁਲਿਸ ਚੋਂ ਹੀ?
ਉਹਨਾਂ ਨੇ ਲਿਖਤੀ ਕਹਿ ਤਾ ਸੀ ਡਿਮੋਟ ਕਰ ਦਿਓ ਉਹਨੂੰ DSP, ਹਾਂ। ਤੇ ਪਰ ਉਸ ਵੇਲੇ ਉਹ ਲਿਖੇ ਆਰਡਰ ਤੋਂ ਬਾਅਦ ਸਰਕਾਰ ਬਦਲ ਗਈ, ਉਹ ਆਰਡਰ ਬਣੇ ਹੀ ਰਹਿ ਗਏ, ਉੱਦਾਂ ਦੇ ਉੱਦਾਂ ਹੀ ਰਹਿ ਗਏ। ਉਹ ਆਰਡਰ ਫਿਰ ਮੁੜ ਕੇ ਇੰਪਲੀਮੈਂਟ ਨਹੀਂ ਹੋਏ। ਦੌਰਾਨ ਇਸ ਦੇ, ਕਿਉਂਕਿ ਜਿਹੜੀ ਸਾਡੀ ਫਾਰਮੈਲਿਟੀ ਸੀ ਵੀ ਪਲੱਸ ਟੂ ਹੈ, ਦੌਰਾਨ ਇਸ ਦੇ ਮੈਂ ਜੋ ਖੋ ਖੋਜ ਕੀਤੀ, ਘੋਖ ਕੀਤੀ, ਉੱਥੋਂ ਪਤਾ ਲੱਗਾ ਕਿ ਇਹਨਾਂ ਨੇ ਬਾਅਦ ਵਿੱਚ ਡਿਗਰੀ ਕੰਪਲੀਟ ਕਰ ਲਈ ਸੀ। ਚਲੋ ਆਨਲਾਈਨ ਕੀਤੀ, ਜਿੱਦਾਂ ਵੀ ਕੀਤੀ ਉਹ, ਚਲੋ ਇਹਦੇ ਬਾਰੇ ਆਪਾਂ ਜ਼ਿਆਦਾ ਡੀਪਲੀ ਨਹੀਂ ਜਾਂਦੇ। ਡਿਗਰੀ ਕਰ ਲਈ ਤੇ DSP ਰੈਂਕ ਆਪਣਾ ਲਾ ਲਿਆ। ਪਰ ਹੁਣ ਗੱਲ ਇਹ ਹੈ ਕਿ ਜੇ ਸਾਡੀ ਪਬਲਿਕ ਦੇ ਨਾਲ, ਜੇ ਪਬਲਿਕ ਸਾਡੀ ਕਿਸੇ ਅਫਸਰ ਤੋਂ ਖੁਸ਼ ਨਹੀਂ, ਕਿਤੇ ਵੀ ਪਬਲਿਕ ਦੇ ਨਾਲ ਧੱਕਾ ਹੁੰਦਾ ਜਾਂ ਪੁਲਿਸ ਨਾਲ ਧੱਕਾ ਹੁੰਦਾ, ਸਾਡੇ ਡਿਪਾਰਟਮੈਂਟ 'ਚ ਗੱਲ ਚੱਲਦੀ ਵੀ ਜਦੋਂ ਕਿਸੇ ਦਾ ਧੱਕਾ ਹੋਵੇ ਤੇ ਮੇਰੇ ਹਿਸਾਬ ਨਾਲ ਸਾਡਾ ਡਿਪਾਰਟਮੈਂਟ ਬਦਲ ਕੇ ਉਹਨੂੰ ਪਬਲਿਕ ਡੀਲਿੰਗ ਵਾਲੀ ਜਗ੍ਹਾ ਤੇ ਨਹੀਂ ਲਾਉਂਦਾ, ਕਿਉਂਕਿ ਉੱਥੇ ਫਿਰ ਪਬਲਿਕ ਦੀ ਕਹਿ ਦਈਏ ਜਾਂ ਅਫਸਰ ਦੀ ਕਹਿ ਦਈਏ ਖੁੰਦਕਬਾਜ਼ੀ ਸ਼ੁਰੂ ਹੋ ਜਾਂਦੀ ਹੈ। ਤੇ ਜਿਹੜਾ ਸਾਡਾ ਪੁਲਿਸ ਦਾ ਇੱਕ ਮਹਿਕਮਾ ਮਹਿਕਮਾ ਇਹੋ ਜਿਹਾ ਹੈ, ਕਿਤੇ ਵੀ ਖੁੰਦਕਬਾਜ਼ੀ ਜਾਂ ਜੇ ਗੱਲਬਾਤ ਚੱਲਦੀ ਹੈ, ਉਹਨੂੰ ਆਪਾਂ ਸੋਲਵ ਕਰਨਾ ਹੁੰਦਾ, ਨਾ ਕਿ ਉਹਨੂੰ ਆਪਾਂ ਵਧਾਉਣਾ।
ਪਰ ਜੇ ਹੁਣ ਇੱਥੇ ਆ ਲੜਾਈ ਹੋ ਗਈ ਤੇ ਹੁਣ ਮਤਲਬ ਇਹ ਸਮਝ ਲਈਏ ਕਿ ਇਸ ਤੋਂ ਬਾਅਦ ਟਰਾਂਸਫਰ ਹੋ ਸਕਦੀ ਹੈ ਇਸ DSP ਦੀ?
ਬਿਲਕੁਲ ਹੋ ਸਕਦੀ ਹੈ ਜੀ, ਜੇ ਸਰਕਾਰ ਚਾਹਵੇ। ਤੇ ਜੇ ਸਰਕਾਰ ਆਪਣੇ ਜਿਹੜਾ ਮੈਂ ਪਹਿਲਾਂ ਗੱਲ ਕਹਿ ਕੇ ਗਿਆ ਜੋ ਉਸ ਤਰੀਕੇ ਨਾਲ ਹੋਏ ਤਾਂ ਫਿਰ ਨਹੀਂ ਵੀ ਹੋ ਸਕਦੀ। ਠੀਕ ਆ, ਸਰਕਾਰ ਨੇ ਇਸ ਮਸਲੇ ਨੂੰ ਜੇ ਹੱਲ ਕਰਨਾ ਚਾਹਵੇ ਤੇ ਮੇਰੇ ਹਿਸਾਬ ਨਾਲ ਮਸਲਾ ਕੋਈ ਜ਼ਿਆਦਾ ਉਂਝ ਗੁੰਝਲਦਾਰ ਨਹੀਂ। ਸਰਕਾਰ ਇਸ ਮਸਲੇ 'ਚ ਇਹਨਾਂ ਨੂੰ ਬਦਲ ਦਿੱਤਾ ਜਾਵੇ ਤੇ ਮਸਲਾ ਹੱਲ ਹੋ ਜਾਏਗਾ, ਕਿਸਾਨ ਸਾਇਲੈਂਟ ਹੋ ਜਾਣਗੇ ਵੀ ਚਲੋ ਜੀ ਬਦਲ ਦਿੱਤਾ ਇੱਥੋਂ ਗੱਲਬਾਤ। ਪਰ ਇਹ ਸਰਕਾਰ ਦੀ ਹੁਣ ਮਰਜ਼ੀ ਸਰਕਾਰ ਦੀ ਹੈ ਨਾ ਬਾਈ, ਇਹਦੇ ਬਾਰੇ ਕਹਿ ਹੀ ਸਕਦੇ ਆ ਨਾ ਕਿ ਸਰਕਾਰ ਨੂੰ ਵੀ ਇਹਨਾਂ ਨੂੰ ਉੱਥੋਂ ਬਦਲਣਾ ਚਾਹੀਦਾ।
ਗੋਤਰਾ ਸਾਹਿਬ, ਮੈਨੂੰ ਇੱਕ ਗੱਲ ਨਹੀਂ ਸਮਝ ਆ ਰਹੀ, ਅਠਾਰਾਂ ਦੇ ਵਿੱਚ ਜਿਹੜੀ ਜਿਹੜਾ ਉਹ ਆਰਟੀਕਲ ਛਪਿਆ ਜਿਹਦਾ ਆਪਾਂ ਹਵਾਲਾ ਲਿਆ, ਜੇ ਕੋਈ ਵਿਅਕਤੀ, ਭਾਵੇਂ ਉਹ ਪਲੱਸ ਟੂ ਪਾਸ ਹੈ, ਉਹ ਸਪੋਰਟਸ ਦੇ ਵਿੱਚ ਅੱਛਾ ਪਰਫਾਰਮ ਕਰਦਾ, ਜਿਵੇਂ ਮਨਦੀਪ ਕੌਰ ਨੇ ਕੀਤਾ, ਗੋਲਡ ਮੈਡਲ ਜਿੱਤੇ, ਕੀ ਉਸ ਨੂੰ ਬੜੇ ਆਰਾਮ ਨਾਲ ਲਗਾਇਆ ਜਾ ਸਕਦਾ DSP ਰੈਂਕ ਦੇ ਉੱਤੇ? ਕੀ ਇਦਾਂ ਦਾ ਪ੍ਰੋਟੋਕਾਲ ਹੈ ਪੁਲਿਸ ਦੇ ਵਿੱਚ?
ਇਦਾਂ ਦਾ ਕੋਈ ਲਿਖਤੀ ਪੜਤੀ ਤਾਂ ਕੁਛ ਨਹੀਂ ਆਏ ਤੇ ਸਾਡੀ ਮੌਕੇ ਦੀ ਸਰਕਾਰ ਦਾ, ਮੌਕੇ ਦੀ ਸਰਕਾਰ ਕਿਸੇ ਵੇਲੇ ਕੁਛ ਵੀ ਕਰ ਸਕਦੀ ਹੈ, ਕਿਉਂਕਿ ਜਦੋਂ ਗੋਲਡ ਮੈਡਲ ਜਿੱਤੇ ਕੁਛ ਅਫਸਰ ਵੀ ਸਾਡੇ ਇਹੋ ਜਿਹੇ ਸੀ ਜਿਨ੍ਹਾਂ ਨੇ ਗੋਲਡ ਮੈਡਲ ਜਿੱਤੇ ਸੀ ਉਸ ਵੇਲੇ, ਉਹਨਾਂ ਨੂੰ ਵੀ ਚਾਹੇ ਉਹ ਡਿਗਰੀ ਨਹੀਂ ਸੀ ਪਰ ਉਹਨਾਂ ਨੂੰ ਆਈਪੀਐਸ ਤੱਕ ਬਣਾਉਣ ਵਾਸਤੇ ਉਹਨਾਂ ਨੇ ਇੱਕ ਡਿਗਰੀ ਦੀ ਕੰਪਲਸਰੀ ਕਰਤੀ। ਮੈਂ ਉਹਨਾਂ ਦਾ ਨਾਂ ਨਹੀਂ ਲੈਣਾ, ਉਹਨਾਂ ਨੂੰ ਪਰ ਡਿਗਰੀ ਕਰਵਾਉਣੀ ਪਈ, ਉਹ ਡਿਗਰੀ ਕਰਨ ਤੋਂ ਬਾਅਦ ਉਹਨਾਂ ਨੂੰ ਆਈਪੀਐਸ ਲਿਆ ਗਿਆ। ਸਪੋਰਟਸਮੈਨ ਪਹਿਲਾਂ ਨਹੀਂ ਲਿਆ ਗਿਆ ਉਹਨਾਂ ਨੂੰ।
ਉਹ ਬਾਅਦ ਲਿਆ ਗਿਆ, ਪਹਿਲਾਂ ਨਹੀਂ।
ਮਤਲਬ ਉਹ ਗੱਲ ਕਰਦੇ ਆ ਵੀ ਇਸ ਚੀਜ਼ ਦੀ ਸਪੋਰਟਸ ਦੀ ਵੈਲਿਊ ਤੇ ਹੈਗੀ ਆ, ਪਰ ਸਰਕਾਰ ਦੀ ਮਰਜ਼ੀ ਤੋਂ ਬਗੈਰ ਕੁਝ ਨਹੀਂ ਹੁੰਦਾ। ਜੇ ਸਰਕਾਰ
ਨਹੀਂ, ਮਤਲਬ ਮਤਲਬ ਮਨਦੀਪ ਕੌਰ ਨੂੰ ਫਿਰ ਸਪੈਸ਼ਲ ਟਰੀਟਮੈਂਟ ਮਿਲਿਆ ਉਸ ਵੇਲੇ?
ਆਹ ਉਸ ਵੇਲੇ ਦੀ ਸਰਕਾਰ ਨੇ ਸਪੈਸ਼ਲ ਟਰੀਟਮੈਂਟ ਦਿੱਤਾ ਇਹਨਾਂ ਨੂੰ, ਪਰ ਜਦੋਂ ਇਸ ਚੀਜ਼ ਦਾ ਆਬਜੈਕਸ਼ਨ ਹੋਇਆ ਫਿਰ ਇਹਨੂੰ ਰਿਵਰਟ ਵੀ ਕਰਨ ਵਾਸਤੇ ਕਹਿ ਤਾ ਨਾ ਵੀ ਇਹਨਾਂ ਨੂੰ ਡਿਮੋਲਿਸ਼ ਕੀਤਾ ਜਾਵੇ ਨਾ।
ਸਹੀ ਸਹੀ।
ਹਾਂਜੀ ਹਾਂਜੀ।
ਅੱਛਾ, ਆਪਾਂ ਦੋ ਹਜ਼ਾਰ ਪੰਜ ਤੇ ਵੀ ਜਾਂਦੇ ਹਾਂ। ਜੇ ਮੈਂ ਉਸ ਸੰਨ ਨੂੰ ਲੈ ਕੇ ਗਲਤ ਨਹੀਂ ਆ, ਦੋ ਹਜ਼ਾਰ ਪੰਜ ਨੂੰ ਲੈ ਕੇ ਗਲਤ ਨਹੀਂ ਆ, ਤੇ Canada ਵੀ ਜਾਂਦੇ ਆ ਮਨਦੀਪ ਕੌਰ, ਔਰ ਉੱਥੇ ਜਾ ਕੇ ਕੋਈ ਮਾਲੀ ਸਹਾਇਤਾ ਇਹਨਾਂ ਨੂੰ ਕੀਤੀ ਜਾਂਦੀ ਹੈ, ਉਹ ਉਹਦੇ ਬਾਰੇ ਵੀ ਜਾਣਕਾਰੀ ਦਿਓ।
ਉੱਥੇ ਸਰੀ ਦੇ ਵਿੱਚ ਗਏ ਸੀ ਜੀ। ਸਰੀ ਦੇ ਵਿੱਚ ਮੈਨੂੰ ਉਹਨਾਂ ਦਾ ਅੱਜ ਹੀ ਕਹੇ ਮੈਸੇਜ ਆਇਆ ਸੀ, ਕੋਈ ਮਿੱਤਰ ਦਾ ਦੱਸਿਆ ਸੀ। ਸਰੀ ਦੇ ਵਿੱਚ ਜਦੋਂ ਗਏ ਇਹਨਾਂ ਨੇ ਉੱਥੇ ਜਾ ਕੇ, ਕੋਈ ਵੀ ਬੰਦਾ ਜਦੋਂ ਠੀਕ ਠਾਕ ਹੋਵੇ, ਨਾਰਮਲ ਹੋਵੇ, ਘਰੋਂ ਤੇ ਜਾ ਕੇ ਰਿਕੁਐਸਟ ਕੀਤੀ, ਤੇ ਇੱਕ ਪੰਜਾਬ ਦੀ ਬੇਟੀ ਹੋਣ ਕਰਕੇ ਉੱਥੇ ਸਾਡੇ ਪੰਜਾਬੀਆਂ ਨੇ ਬਹੁਤ ਮਾਣ ਸਤਿਕਾਰ ਕੀਤਾ ਇਹਨਾਂ ਨੂੰ। ਗੁਰਦੁਆਰੇ ਦੇ ਵਿੱਚ ਇਹਨਾਂ ਨੂੰ ਸਤਿਕਾਰ ਦਿੱਤਾ ਗਿਆ। ਫਿਰ ਇਹਨਾਂ ਨੇ ਦੱਸਿਆ ਵੀ ਮੈਂ ਇੱਕ ਗਰੀਬ ਪਰਿਵਾਰ ਨਾਲ ਸੰਬੰਧਿਤ ਹਾਂ, ਮੇਰੀ ਸਹਾਇਤਾ ਕੀਤੀ ਜਾਵੇ। ਉਹਨਾਂ ਨੇ ਕਿਹਾ ਵੀ ਸਹਾਇਤਾ ਮੈਂ ਪੜ੍ਹਾਈ ਦੀ ਵੀ ਗੇਮ ਦੇ ਵਿੱਚ ਮੈਨੂੰ ਸਾਰੀ ਸਹਾਇਤਾ ਦਿੱਤੀ ਜਾਵੇ। ਫਿਰ ਉਹਨਾਂ ਨੇ ਇਹਨਾਂ ਦੀ ਸਹਾਇਤਾ ਕੀਤੀ, ਐਜ਼ ਏ ਇਹਨਾਂ ਨੂੰ ਹੈਲਪ ਵਾਸਤੇ ਉਹਨਾਂ ਨੇ ਇਸ ਵੇਲੇ ਪੰਜ ਲੱਖ ਰੁਪਈਆ ਇਹਨਾਂ ਨੂੰ ਦਿੱਤਾ ਗਿਆ। ਮੈਨੂੰ ਅੱਜ ਹੀ ਉਹਨਾਂ ਨੇ Canada ਤੋਂ ਦੱਸਿਆ, ਭੇਜਿਆ ਵੀ ਆ ਅਸੀਂ ਆਹ ਕੀਤੀ ਅਸੀਂ ਕੀ। ਚਲੋ ਇਹ ਉਹਨਾਂ ਨੇ ਪੰਜਾਬੀ ਧੀ ਹੋਣ ਕਰਕੇ ਆਪਣਾ ਮਾਣ ਵੀ ਮਹਿਸੂਸ ਕੀਤਾ ਵੀ ਸਾਡੇ ਪੰਜਾਬ ਦੀ ਧੀ ਨੇ ਐਡੀ ਵਧੀਆ ਗੇਮ ਖੇਡੀ, ਐਡਾ ਮਾਣ ਸਾਨੂੰ ਪੰਜਾਬ ਨੂੰ। ਉਹ ਆਪਣੀ ਉਹਨਾਂ ਨੇ ਡਿਊਟੀ ਨਹੀਂ ਸਮਝੀ, ਇੱਕ ਮਾਣ ਸਮਝਿਆ, ਮਾਣ ਕਰਕੇ ਸਨਮਾਨਿਤ ਕੀਤਾ ਗਿਆ। ਪਰ ਉਹ ਸਨਮਾਨਿਤ ਦਾ ਇਹ ਨਾ ਹੋਵੇ ਵੀ ਸਾਡੇ ਹੁਣ ਪੰਜਾਬੀ 'ਚ ਕਹਿ ਦਈਏ ਵੀ ਜੁੱਤੀਆਂ ਮਾਰਨ ਤੱਕ ਨੌਬਤ ਆ ਜਾਵੇ। ਇਸ ਸਨਮਾਨ ਦਾ ਇਹ ਰਿਜ਼ਲਟ ਨਾ ਕੱਢੋ। ਚਲੋ ਜੇ ਆਪਾਂ ਕਹਿੰਦੇ ਆ ਇਹਨੂੰ ਇੱਕ ਪਾਸੇ ਰੱਖ ਲੈਣੇ, ਆਪਾਂ ਕਹਿੰਦੇ ਚਲੋ ਕਿਸਾਨ ਹੀ ਸਾਡੇ ਗਲਤ ਸੀ, ਤਾਂ ਬੀਬਾ ਤੋਂ ਕਿਸਾਨਾਂ ਨੂੰ ਅੰਦਰ ਬੁਲਾ ਕੇ ਕਹਿੰਦੀ ਵੀ ਤੁਸੀਂ ਗਲਤ ਹੋ, ਤੁਸੀਂ ਮੇਰੇ ਨਾਲ ਆ ਜਾਓ, ਚਾਰ ਬੰਦੇ ਬਹਿ ਕੇ ਜਿਹਨੇ ਗੱਲ ਕਰਨੀ ਉਹ ਵੀ ਤਾਂ ਕੀਤਾ ਜਾ ਸਕਦਾ। ਐਡੇ ਮੰਜ਼ਲ ਮਸਲੇ ਨੂੰ ਐਡਾ ਉਲਝਾਉਣ ਵਾਲਾ ਕੋਈ ਐਡਾ ਵੱਡਾ ਮੈਟਰ ਹੈ ਨਹੀਂ ਸੀ। ਇਹ ਕਿਹੜਾ ਧਰਨਾ ਇੱਕਦਮ ਲਾਇਆ ਸੀ, ਧਰਨਾ ਤੇ ਆਲਰੇਡੀ ਪਹਿਲਾਂ ਦਾ ਲੱਗਾ ਸੀ। ਜਾਂ ਤੇ ਹੋਵੇ ਮੈਂ ਤੁਸੀਂ ਦਫ਼ਤਰ ਆਉਣਾ ਹੈ, ਤੁਹਾਡੇ ਆਉਣ ਤੋਂ ਪਹਿਲਾਂ ਦਫ਼ਤਰ ਤੁਸੀਂ ਅੰਦਰ ਬੈਠੇ ਹੋ, ਧਰਨਾ ਪਹਿਲਾਂ ਦਾ ਲੱਗਾ ਹੈ। ਯਾਰ ਕਿੱਡੇ ਮੈਂ ਤਾਂ ਸਾਫ਼ ਸੁਥਰੀ ਗੱਲ ਹੈ ਵੀ ਇਸ ਨੂੰ ਤਾਂ ਕੋਈ ਮਸਲਾ ਉਲਝਣ ਵਾਲਾ ਗੱਲ ਹੀ ਨਹੀਂ ਹੈਗੀ। ਪਰ ਇਸ ਮਸਲੇ ਨੂੰ ਜਾਂ ਤੇ ਅਫਸਰਾਂ ਦੀ ਮਿਲੀ ਭੁਗਤ ਕਹਿ ਦਈਏ ਵੀ ਉਹਨਾਂ ਦੇ ਕਹਿਣ ਤੇ ਬੀਬੀ ਨੇ ਉਲਝਾਇਆ ਜਾਂ ਸਰਕਾਰ ਦੇ ਕਹਿਣ ਤੇ ਆ, ਇਹ ਹੁਣ ਤੇ ਉਹੀ ਦੱਸ ਸਕਦਾ ਵੀ ਇਹ ਮਸਲਾ ਉਲਝਣ ਦਾ ਮੇਨ ਕਾਰਨ ਕੀ ਹੋਇਆ ਸੀ।
ਅੱਛਾ ਗੋਤਰਾ ਸਾਹਿਬ, ਅੰਤ ਦੇ ਵਿੱਚ ਹੁਣ ਮੈਨੂੰ ਦੱਸੋ ਕਿ ਪ੍ਰੋਟੋਕਾਲ ਕੀ ਕਹਿੰਦਾ ਪੁਲਿਸ ਦਾ? ਹੁਣ ਜੋ ਸਿਚੁਏਸ਼ਨ ਹੋ ਚੁੱਕੀ ਹੈ, ਮੌਕੇ ਤੇ ਅਧਿਕਾਰੀ ਕਹਿੰਦੇ ਕਿ ਜਾਂਚ ਹੋ ਰਹੀ ਹੈ ਜੋ ਸਿਚੁਏਸ਼ਨ ਬਣੀ ਕੱਲ ਦੀ, ਪਰ ਹੁਣ ਗਾਂਹ ਦਾ ਪ੍ਰੋਟੋਕਾਲ ਕੀ ਕਹਿੰਦਾ?
ਹੁਣ ਤੇ ਜਿਹੜੇ ਅਫਸਰ ਜਾਂਚ ਕਰ ਰਹੇ ਨੇ, ਜਾਂਚ ਤੋਂ ਬਾਅਦ ਹੀ ਅਗਲਾ ਜੋ ਵੀ ਰਿਜ਼ਲਟ ਨਿਕਲ ਕੇ ਆਏਗਾ ਫੇਰ ਹੀ ਕਾਰਵਾਈ ਹੋਏਗੀ ਨਾ। ਜਾਂਚ ਦੇ ਵਿੱਚ ਜੇ ਅਫਸਰ ਸਾਡੇ ਪੂਰੀ ਸਹੀ ਜਾਂਚ ਕਰਨ, ਜਿਹੜਾ ਵੀ ਜਿਹਦੀ ਵੀ ਗਲਤੀ ਹੈ ਉਹਨੂੰ ਦੋਸ਼ੀ ਪਾਉਣਗੇ। ਪਰ ਮੈਂ ਤੇ ਇਹ ਗੱਲ ਕਹਿਣਾ ਯਾਰ, ਇਹਨੂੰ ਨਾਲ ਜਾਓ, ਮੇਰੇ ਜਿਹੜੇ ਵੀ ਅਫਸਰ ਸੁਣਦੇ ਹੋਣ, ਚਾਹੇ ਇਨਕੁਆਇਰੀ ਵਾਲਾ ਸੁਣਦਾ, ਇਹਨਾਂ ਨੂੰ ਬੈਠ ਕੇ ਜੇ ਮਸਲੇ ਨੂੰ ਹੱਲ ਕਰ ਦਿੱਤਾ ਜਾਵੇ ਤਾਂ ਜ਼ਿਆਦਾ ਵਧੀਆ, ਕਿਉਂਕਿ ਸਾਡੇ ਪੰਜਾਬੀਆਂ ਨੂੰ ਜੇ ਆਪਸ ਵਿੱਚ ਇਹੋ ਤੇ ਸਰਕਾਰਾਂ ਦੀਆਂ ਨੀਤੀਆਂ ਵੀ ਇਹਨਾਂ ਨੂੰ ਪੰਜਾਬੀਆਂ ਨੂੰ ਆਪਸ ਵਿੱਚ ਲੜਾ ਲੜਾ ਮਾਰ ਦਿਓ, ਆਪਣੀ ਸਰਕਾਰ ਚਲਾਈ ਜਾਓ। ਹੁਣ ਇੱਕ ਹਿਸਾਬ ਦਾ ਇਹ ਹੈ ਵੀ ਸਾਰੇ ਪੰਜਾਬ ਦੀ ਨਿਗਾਹ ਹੁਣ ਉਸ ਪਾਸੇ ਚਲੀ ਗਈ। ਜਿਸ ਪਾਸੇ ਆਪਾਂ ਕਿਸਾਨਾਂ ਦੀ ਲਾ ਲਈਆਂ, ਸਾਰੀਆਂ ਜਥੇਬੰਦੀਆਂ ਦੀ, ਜੇ ਉਸ ਮਸਲੇ ਨੂੰ ਨਾਲ ਨਾਲ ਲੱਗਦਾ ਹੀ ਨਿਬੇੜ ਦਿੱਤਾ ਜਾਵੇ ਤੇ ਕੰਮ ਖਤਮ ਨਹੀਂ ਤੇ ਹੁਣ ਜਥੇਬੰਦੀਆਂ ਸਾਰੀਆਂ ਪੰਜਾਬ ਦੀਆਂ ਮਾਝੇ 'ਚੋਂ ਵੀ ਆ ਜਾਣਗੀਆਂ, ਦੁਆਬੇ 'ਚੋਂ ਵੀ ਆ ਜਾਣਗੀਆਂ, ਸਾਰੇ ਪਾਸੇ ਜਾ ਕੇ ਧਰਨ, ਨਹੀਂ ਜੀ ਇਸ DSP ਨੂੰ ਬਦਲੋ ਜੀ, ਇਹਨੂੰ ਸਸਪੈਂਡ ਕਰੋ। ਮੈਂ ਤੇ ਸਰਕਾਰ ਨੂੰ ਬੇਨਤੀ ਕਰਦਾ ਜਾਂ ਆਪਣੇ ਅਫਸਰਾਂ ਨੂੰ, ਪਹਿਲੀ ਗੱਲ ਤਾਂ DSP ਸਾਹਿਬ ਨੂੰ ਉੱਥੋਂ ਬਦਲ ਦਿੱਤਾ ਜਾਵੇ ਤੇ ਜੋ ਮਸਲਾ ਉਹਨੂੰ ਸੋਲਵ ਕੀਤਾ ਜਾਵੇ ਤੇ ਜ਼ਿਆਦਾ ਕੋਈ ਉਲਝਣ ਵਾਲਾ ਕੰਮ ਰਹਿ ਨਹੀਂ ਜਾਂਦਾ।
ਠੀਕ ਹੈ, ਬਿਲਕੁਲ। ਇਹ ਸਿਚੁਏਸ਼ਨ ਹੁਣ ਵੇਖਣ ਦੀ ਗੱਲ ਹੈ ਕਿ ਆਖਰਕਾਰ ਹੋਵੇਗਾ ਕੀ, ਕਿਉਂਕਿ ਵਿੱਚ ਵਿਚਾਲੇ ਟਰਾਂਸਫਰ ਦੀ ਮੰਗ ਵੀ ਉੱਠ ਰਹੀ ਹੈ ਕਿ mandeep kaur cheema ਦਾ ਟਰਾਂਸਫਰ ਹੋਵੇਗਾ। ਬਹੁਤ ਸਾਰੇ ਸਵਾਲ ਖੜੇ ਹੈ, ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।